ਦੇਖੋ, ਗੁਰਦਾਸਪੁਰ ਪਾਸਟਰ ਐਸੋਸੀਏਸ਼ਨ ਦਾ ਦਸ ਸਾਲ ਤੋਂ ਗਠਨ ਹੋਇਆ ਹੈ। ਜਨਵਰੀ ਪੱਚੀ ਦੇ ਵਿੱਚ ਇਹ ਗਿਆਰ੍ਹਵੇਂ ਸਾਲ ਦੇ ਵਿੱਚ ਇਹਨੇ ਪ੍ਰਵੇਸ਼ ਕਰ ਜਾਣਾ ਹੈ ਔਰ ਹਰ ਸਾਲ ਜੋ ਮੇਨ ਮਸੀਹ ਤਿਉਹਾਰ ਨੇ, ਵੱਡਾ ਦਿਨ ਔਰ ਗੁੱਡ ਫਰਾਈਡੇ, ਈਸਟਰ ਦੇ ਉੱਤੇ, ਅਸੀਂ ਇਹਨਾਂ ਦੋਨਾਂ ਤਿਉਹਾਰਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਇੱਕ ਪ੍ਰੋਗਰਾਮ ਕਰਦੇ ਹਾਂ, ਜਿਨ੍ਹਾਂ ਦੇ ਵਿੱਚ ਮੋਤਬਰ ਉਹਨਾਂ ਲੋਕਾਂ ਨੂੰ ਜਿਨ੍ਹਾਂ ਦਾ ਕੋਈ ਸਮਾਜ ਦੇ ਵਿੱਚ ਕੋਈ ਯੋਗਦਾਨ ਹੈ, ਜਿਨ੍ਹਾਂ ਨੇ ਸਮਾਜ ਦੇ ਵਿੱਚ ਚੰਗੇ ਕਰਮ ਕੀਤੇ ਨੇ, ਅਸੀਂ ਉਹਨਾਂ ਨੂੰ ਸਨਮਾਨਿਤ ਕਰਦੇ ਹਾਂ। ਔਰ ਅੱਜ ਵੀ ਅਸੀਂ ਇਹ ਵੱਡਾ ਪ੍ਰੋਗਰਾਮ ਕੀਤਾ ਜੋ ਜ਼ਿਲ੍ਹੇ ਲੈਵਲ ਦਾ ਹੈ ਔਰ ਜ਼ਿਲ੍ਹੇ ਭਰ ਤੋਂ ਪਾਸਬਾਨ ਅੱਜ ਇਕੱਠੇ ਹੋਏ, ਜਿਹਦੇ ਵਿੱਚ ਅਸੀਂ ਐਡਵੋਕੇਟ ਅੱਜ ਆਏ ਔਰ ਏਡੀਸੀ ਆਏ ਔਰ ਮਸੀਹ ਦੇ ਵਿੱਚ ਜੋ ਪ੍ਰੈਜ਼ੀਡੈਂਟ ਨੇ, ਕੁਝ ਜੋ ਸਮਾਜ ਦੀ ਭਲਾਈ ਦੇ ਕੰਮ ਕਰਦੇ ਨੇ, ਅਸੀਂ ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਹੈ। ਔਰ ਅਸੀਂ ਆਸ ਕਰਦੇ ਹਾਂ ਕਿ ਇਹ ਜੋ ਐਸੋਸੀਏਸ਼ਨ ਦਾ ਗਠਨ ਹੈ, ਇਹ ਵੱਡੇ ਪੱਧਰ ਦੇ ਉੱਤੇ ਆਉਣ ਵਾਲੇ ਸਮੇਂ 'ਚ ਸਮਾਜ ਭਲਾਈ ਦੇ ਕੰਮ ਕਰੇਗਾ, ਜਿਵੇਂ ਅੱਗੇ ਵੀ ਕਰਦਾ ਆ ਰਿਹਾ ਹੈ। ਮੈਂ ਸਮੂਹ ਟੀਮ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੋ ਪੂਰੀ ਤਨਦੇਹੀ ਦੇ ਨਾਲ ਸਹਿਯੋਗ ਕਰਦੇ ਨੇ ਔਰ ਸਮਾਜ ਭਲਾਈ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ। ਸਾਡਾ ਸੱਦਾ ਸਮੂਹ ਪਾਸਬਾਨਾਂ ਦਾ ਕਿ ਉਹ ਗੁਰਦਾਸਪੁਰ ਪਾਸਟਰ ਐਸੋਸੀਏਸ਼ਨ ਦੇ ਵਿੱਚ ਸ਼ਾਮਲ ਹੋਣ, ਮਿਲ ਕੇ ਅਸੀਂ ਪ੍ਰਭੂ ਦੇ ਕੰਮਾਂ ਨੂੰ ਅੱਗੇ ਵਧਾ ਸਕੀਏ। ਔਰ ਅੱਜ ਦਾ ਜੋ ਆਯੋਜਨ ਅਸੀਂ ਪਿੰਡ ਅਬੁਲ ਖੈਰ ਕਲੋਨੀ ਦੇ ਵਿੱਚ ਪਾਸਟਰ ਵਿਲੀਅਮ ਮੈਨਨ ਜੀ ਦੀ ਅਗਵਾਈ ਦੇ ਵਿੱਚ ਕੀਤਾ ਹੈ ਔਰ ਬਹੁਤ ਹੀ ਵਧੀਆ ਇਹ ਪ੍ਰੋਗਰਾਮ ਹੋਇਆ ਹੈ। ਕਾਫੀ ਬਾਰਿਸ਼ ਸੀ, ਪਰ ਸਭ ਨੇ ਬਹੁਤ ਇੰਜੋਏ ਕੀਤਾ ਹੈ। ਉਹਦੇ ਲਈ ਅਸੀਂ ਪ੍ਰਭੂ ਯਿਸੂ ਮਸੀਹ ਦੇ ਸ਼ੁਕਰਗੁਜ਼ਾਰ ਹਾਂ ਔਰ ਦੁਆ ਕਰਦੇ ਹਾਂ ਕਿ ਅੱਜ ਦੇ ਇਸ ਪ੍ਰੋਗਰਾਮ ਦੇ ਦੁਆਰਾ ਸਭ ਨੂੰ ਖੁਦਾ ਬਰਕਤ ਦੇ। ਔਰ ਅਸੀਂ ਮੀਡੀਆ ਦੇ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਹਰ ਭਾਈਚਾਰੇ ਨੂੰ ਮੁਬਾਰਕ ਦਿੰਦੇ ਹਾਂ ਕਿ ਪ੍ਰਭੂ ਪਰਮੇਸ਼ਰ ਤੁਹਾਡੇ ਸਭ ਤੇ ਵੱਡੀ ਕਿਰਪਾ ਬਣਾ ਕਰਕੇ। Thank you so much.
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਆਪ ਸਭ ਨੂੰ ਜੈ ਮਸੀਹ ਦੀ ਆਖਦਾ ਔਰ ਮੈਂ ਬਹੁਤ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ ਜੋ ਮਸੀਹ ਯਿਸੂ ਦੀ ਅਗਵਾਈ ਦੇ ਹੇਠ ਅਸੀਂ ਸਭ ਜਣਾਂ ਨੇ ਮਿਲ ਕੇ ਇਸ ਪ੍ਰਭੂ ਦੇ ਜਨਮ ਦਿਹਾੜੇ ਨੂੰ ਸਭਨਾਂ ਨੇ ਮਿਲ ਕੇ ਮਨਾਇਆ। ਤੋ ਮੈਂ ਵਿਸ਼ਵਾਸ ਰੱਖਦਾ ਹਾਂ ਜੋ ਅਸੀਂ ਅੱਜ ਦਾ ਮੈਸੇਜ ਆਪਣੇ ਨਗਰ ਨਿਵਾਸੀਆਂ ਨੂੰ, ਜੋ ਜ਼ਿਲ੍ਹੇ ਦੇ ਵਿੱਚ, ਪੂਰੇ ਦੇਸ਼ ਵਿਦੇਸ਼ ਦੇ ਵਿੱਚ ਜਿੰਨੇ ਵੀ ਲੋਕ ਵਸਦੇ ਨੇ, ਉਹਨਾਂ ਦੇ ਲਈ ਇੱਕ ਮੈਸੇਜ ਦਿੰਦੇ ਆ ਕਿ ਮਸੀਹ ਯਿਸੂ ਮੁਕਤੀਦਾਤਾ ਹੈ, ਤੇ ਜਿਹੜਾ ਉੱਤੇ ਈਮਾਨ ਲਿਆਉਂਦਾ ਹੈ ਉਹ ਸੰਦੀਪਕ ਜੀਵਨ ਪਾਉਂਦਾ ਹੈ। ਸੋ ਅਗਵਾਈ ਸਾਡੀ ਅਗਰ ਪਰਮੇਸ਼ਰ ਨਾ ਕਰੇ ਤਾਂ ਅਸੀਂ ਕਿਸੇ ਵੀ ਜੋਗੇ ਨਹੀਂ ਹਾਂ। ਸੋ ਮੈਂ ਇਸ ਗੱਲ ਨੂੰ ਬੜਾ ਖੁਸ਼ਨਸੀਬ ਹਾਂ ਕਿ ਜਿਹੜਾ ਇਹ ਐਸੋਸੀਏਸ਼ਨ ਦਾ ਪ੍ਰੋਗਰਾਮ ਰੱਖਿਆ, ਇਹ ਮੇਰੇ ਕੋਲੋਂ ਰੱਖਿਆ ਗਿਆ।
ਤੋ ਮੈਂ ਬੜਾ ਖੁਸ਼ ਨਸੀਬ ਹਾਂ। ਤੋ ਮੈਂ ਇਸ ਗੱਲ ਨੂੰ ਕਹਿੰਦਾ ਹਾਂ ਕਿ ਜਿੱਥੇ ਵੀ ਜਿੱਦਾਂ ਵੀ ਸਾਨੂੰ ਕਿਸੇ ਦੇ ਨਾਲ ਖੜੇ ਹੋਣ ਦੀ ਜ਼ਰੂਰਤ ਹੋਵੇਗੀ, ਅਸੀਂ ਖੜੇ ਹੋਵਾਂਗੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਾਡਾ ਮਸੀਹ ਭਰਾ ਮਸੀਹ ਭਰਾ ਔਰ ਕੋਈ ਵੀ ਭਰਾ ਕਦੇ ਵੀ ਕੋਈ ਮੁਸੀਬਤ 'ਚ, ਪਰੇਸ਼ਾਨੀ 'ਚ ਨਾ ਰਹੇ। ਅਸੀਂ ਉਹਨਾਂ ਨਾਲ, ਸਾਡੀ ਐਸੋਸੀਏਸ਼ਨ ਐਸੋਸੀਏਸ਼ਨ ਦਾ ਮੈਂਬਰ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਉਹਨਾਂ ਦੇ ਨਾਲ ਸਹਿਯੋਗ ਦੇਵਾਂਗੇ। ਸੋ ਇੰਨਾ ਕਹਿੰਦਾ ਹੋਇਆ ਹੀ ਮੈਂ ਆਪ ਸਭ ਨੂੰ ਜੈ ਮਸੀਹ ਦੀ ਆਖਦਾ।
ਸਭਨਾਂ ਨੂੰ ਜੈ ਮਸੀਹ ਦੀ। ਅ, ਮੈਂ ਐਡਵੋਕੇਟ ਕਾਜਲ ਸ਼ੇਰਗਿੱਲ ਬਟਾਲਾ ਤੋਂ ਆ। ਸੋ ਮੈਂ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ, ਖੁਦਾ ਨੇ ਅੱਜ ਮੈਨੂੰ ਇਹ ਮੌਕਾ ਦਿੱਤਾ। ਸੋ ਮੈਂ ਉਹਨਾਂ ਪਾਸਟਰ ਐਸੋਸੀਏਸ਼ਨ ਗੁਰਦਾਸਪੁਰ ਦਾ ਵੀ ਧੰਨਵਾਦ ਕਰਦੀ, ਉਹਨਾਂ ਨੇ ਮੈਨੂੰ ਅੱਜ ਇੱਥੇ ਬੁਲਾਇਆ, ਸਨਮਾਨਿਤ ਕੀਤਾ। ਸੋ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਮੈਂ as a advocate Batala practice ਕਰ ਰਹੀ ਹਾਂ। ਸੋ ਅ, ਪਰਮੇਸ਼ਰ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਸੋ ਮੈਂ ਤੁਹਾਨੂੰ ਸਭ ਨੂੰ ਇਹੀ ਕਹਾਂਗੀ ਕਿ ਤੁਸੀਂ ਵੀ ਆਪਣੀ ਲਾਈਫ 'ਚ ਅੱਗੇ ਵਧੋ, ਆਪਣੇ ਫਿਊਚਰ ਨੂੰ ਅਗਰ ਬ੍ਰਾਈਟ ਬਣਾਉਣਾ ਆ। ਸੋ ਅਗਰ ਤੁਹਾਡੇ ਕੋਲ ਇਨਕਮ ਸੋਰਸ ਨਹੀਂ ਆ, ਉਹ ਇੱਕ ਆਪਸ਼ਨ ਨਹੀਂ ਹੈਗੀ ਸਾਡੇ ਲਈ। ਸਾਡੇ ਕੋਲ ਸਾਡੇ ਖੁਦਾ ਦੀ ਗ੍ਰੇਸ ਆ। ਈਵਨ ਖੁਦਾ ਨੇ ਸਾਨੂੰ ਇੰਨਾ ਬਲ ਵੀ ਦਿੱਤਾ ਵਾ ਕਿ ਅਸੀਂ ਆਪਣੀ ਮਿਹਨਤ ਕਰਕੇ ਤੱਕ ਆ ਸਕਦੇ ਹਾਂ। ਸੋ ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗੀ, ਇਨ ਫਿਊਚਰ ਅਗਰ ਤੁਹਾਨੂੰ ਕਿਸੇ ਨੂੰ ਵੀ ਲਾਅ ਤੋਂ ਰਿਲੇਟਡ ਐਂਡ ਐਨੀਥਿੰਗ ਐਲਸ ਕਿਸੇ ਵੀ ਚੀਜ਼ ਦੀ ਨੀਡ ਹੋਵੇ, ਹੈਲਪ ਨੀਡ ਹੋਵੇ, ਸੋ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ ਅ, ਬ- ਬਟਾਲਾ ਕੋਰਟ ਦੇ ਵਿੱਚ। ਸੋ ਮੈਂ ਇਹੀ ਕਹਿੰਦੇ ਹੋਏ ਸਭ ਨੂੰ thank you ਕਰਦੀ ਹਾਂ। Thank you.
ਸਭ ਤੋਂ ਪਹਿਲਾਂ ਤਾਂ ਗੁਰਦਾਸਪੁਰ ਐਸੋਸੀਏਸ਼ਨ ਦੀ ਵੱਲੋਂ ਸਾਰੇ ਹੀ ਭੈਣ ਭਰਾਵਾਂ ਨੂੰ, ਸਭ ਲੋਕਾਂ ਨੂੰ ਵੱਡੇ ਦਿਨ ਦੀਆਂ ਤੇ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਪ੍ਰਭੂ ਪਰਮੇਸ਼ਵਰ ਆਪ ਸਭ ਨੂੰ ਬੜੀ ਬਰਕਤ ਦੇ, ਆਸ਼ੀਰਵਾਦ ਕਰੇ। ਇਹ ਵੱਡਾ ਦਿਨ, ਆਉਣ ਵਾਲਾ ਨਵਾਂ ਸਾਲ ਆਪ ਸਭ ਦੇ ਲਈ ਬੜਾ ਖੁਸ਼ੀਆਂ ਤੇ ਚਾਵਾਂ ਦਾ ਹੋਵੇ। ਅੱਜ ਪਿੰਡ ਅੱਬਲ ਖੈਰ ਕਲੋਨੀ ਦੇ ਵਿੱਚ ਪਾਸਟਰ ਵਿਲੀਅਮ ਦੇ ਚਰਚ ਦੇ ਵਿੱਚ ਗੁਰਦਾਸਪੁਰ ਐਸੋਸੀਏਸ਼ਨ ਦੀ ਵੱਲੋਂ ਜ਼ਿਲ੍ਹੇ ਪੱਧਰ ਤੇ ਕ੍ਰਿਸਮਸ ਸੈਲੀਬ੍ਰੇਟ ਕੀਤਾ ਗਿਆ ਹੈ, ਜਿਸ ਵਿੱਚ ਬਹੁਤ ਸਾਰੇ ਜ਼ਿਲ੍ਹੇ ਦੇ ਪਾਸਵਾਨਾਂ ਨੇ ਔਰ ਸੰਗਤਾਂ ਨੇ ਹਿੱਸਾ ਲਿਆ ਵਾ ਤੇ ਬੜੀ ਹੀ ਧੂਮ-ਧਾਮ ਦੇ ਨਾਲ ਇਹ ਵੱਡਾ ਦਿਨ ਜਿਹੜਾ ਹੈ ਅਬੁਲ ਖੈਰ ਕਲੋਨੀ ਦੇ ਵਿੱਚ ਗੁਰਦਾਸਪੁਰ ਐਸੋਸੀਏਸ਼ਨ ਦੀ ਵੱਲੋਂ ਮਨਾਇਆ ਗਿਆ ਹੈ। ਤੋ ਐਸੋਸੀਏਸ਼ਨ ਦਾ ਮੈਂਬਰ ਹੋਣ ਦੇ ਨਾਤੇ ਸਾਰੇ ਹੀ ਪਾਸਵਾਨਾਂ ਨੂੰ ਬੇਨਤੀ ਕਰਨਾ ਚਾਹਾਂਗੇ ਕਿ ਜਿਵੇਂ ਅਸੀਂ ਅੱਜ ਸਾਰੇ ਗੁਰਦਾਸਪੁਰ ਦੇ ਪਾਸਵਾਨਾਂ ਨੇ ਮਿਲ ਕੇ ਐਸੋਸੀਏਸ਼ਨ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਹੈ, ਆਉਣ ਵਾਲੇ ਦਿਨਾਂ 'ਚ ਵੀ ਆਈਏ ਅਸੀਂ ਸਾਰੇ ਹੀ ਖੁਦਾ ਦਾ ਕਲਾਮ ਪੂਰਾ ਕਰਦੇ ਹੋਏ ਮੇਲ ਮਿਲਾਪ ਦੇ ਵਿੱਚ ਅੱਗੇ ਵਧੀਏ ਤੇ ਰਲ ਮਿਲ ਕੇ ਪ੍ਰਭੂ ਦੇ ਕੰਮਾਂ ਨੂੰ ਕਰੀਏ, ਤਾਂ ਕਿ ਮਸੀਹ ਵਿੱਚ ਆਉਣ ਵਾਲੀਆਂ ਰੁਕਾਵਟਾਂ ਜੋ ਨੇ ਅਸੀਂ ਸਾਰੇ ਰਲ ਮਿਲ ਕੇ ਉਹਨਾਂ ਦਾ ਸਾਹਮਣਾ ਕਰ ਸਕੀਏ ਤੇ ਪ੍ਰਭੂ ਦੇ ਨਾਮ ਨੂੰ ਉੱਚਾ ਕਰ ਸਕੀਏ। ਗੋਡ ਬਲੈਸ you. ਜੈ ਮਸੀਹ।